ਮੈਂ ਪਿੱਛੇ ਖੜਦਾ ਫਿਰ, ਤੂੰ ਚੱਲ ਮਾਲੀ ਮੂਹਰੇ, ਦਲੇਰ ਜਿਹਾ ਬੰਦਾ ਤੂੰ ਹੀ ਐ।
ਕੱਢ ਕੇ ਵੀ ਮੈਂ ਹੀ ਲੈ ਜੂ ਫਿਰ।
ਕੁੜੀਆਂ ਕਹਿੰਦੀਆਂ।
ਚੰਗਾ ਸਾਡੇ ਨਾਲ ਸਲਾਮੀ ਪਵਾ ਕੇ ਆ ਜੀ।
ਹਾਂ।
ਆ ਕੀ ਹੋ ਗਿਆ?
ਮੈਂ ਬਾਹਲਾ ਬਦਨਾਮ ਹੋ ਗਿਆ ਯਾਰ, ਮੁੰਨੀ ਨਾਲੋਂ ਵੱਧ ਬਦਨਾਮ ਹੋ ਗਿਆ। ਕਹਿੰਦੇ ਸਿੰਦਰ ਨਾਲ ਗੱਲ ਐ ਇਹਦੀ।
ਤੇਰਾ ਬੇੜਾ ਬਹਿ ਕੋਈ। ਉਹਦਾ ਕਾਕਾ ਹੋ ਗਿਆ।
ਹਾਂ ਬੇਬੇ।
ਮੇਰੀ ਗੱਲ ਸੁਣ।
ਹਾਂ।
ਤੂੰ ਤਾਂ ਰਹਿਣਾ ਆਪਦੇ ਕੰਮਾਂ ਕਾਰਾਂ 'ਚ ਬਿਜੀ ਹੈ ਨਾ?
ਹਾਂ।
ਉਹ ਛੋਟੇ ਨੂੰ ਵੀ ਆਪਦੇ ਨਾਲ ਜਾਂ ਤਾਂ ਕਿਤੇ ਕੰਮ ਤੇ ਲਾ ਲਾ।
ਹਾਂ। ਉਹ ਲੱਗਦਾ ਨਹੀਂ ਕੰਮ ਤੇ।
ਉਹ ਆਪਣਾ ਮਾਹੌਲ ਦੇ ਖਰਾਬ ਆਗਾ, ਮਾੜੇ ਚੰਗੇ ਕੰਮਾਂ 'ਚ ਉਹ ਉਲਝ ਜੂਗਾ ਹੈ, ਨਸ਼ਾ ਪੱਤਾਂ 'ਚ ਲੱਗ ਜੂਗਾ।
ਹਾਂ। ਮੈਂ ਤਾਂ ਉਹਨੂੰ ਬਥੇਰਾ ਕਹਿਣਾ ਵੀ ਮੇਰੇ ਨਾਲ ਹੱਥ ਵਟਾ ਦਿਆ ਕਰ ਖੇਤ 'ਚ, ਉਹਦਾ ਆਖੇ ਨਹੀਂ ਲੱਗਦਾ, ਉੱਤੋਂ ਦੀ ਤੂੰ ਸ਼ਹਿ ਦੇਈ ਜਾਂਦੀ ਉਹਨੂੰ।
ਨਾਲੇ ਇੱਕ ਇੱਕ ਗੱਲ ਹੋਰ ਹੈਗੀ।
ਹਾਂ।
ਉਹ ਜਿਹੜੀ ਉਹ ਨਹੀਂ ਆਪਣੇ ਨਾਲ ਦੇ ਪਿੰਡ ਵਾਲੀ ਗੇਬੋ ਲਿੱਦੜਾਂ ਵਾਲੀ, ਉਹਦੀ ਕੁੜੀ ਦੇ ਨਾਲ ਦੀ ਗਿੱਟ ਮਿੱਟ ਹੈਗੀ।
ਹਾਂ ਹਾਂ ਹਾਂ। ਇੱਕ ਗੱਲ ਦਾ ਬੇਬੇ ਵਧੀਆ ਫਿਰ।
ਹਾਂ।
ਸੌਦਾ ਪੱਤਾ ਆਪਾਂ ਨੂੰ ਫ੍ਰੀ ਆਇਆ ਕਰੂਗਾ, ਆਪਣਾ ਖਰਚਾ ਬਚਿਆ ਕਰੂ।
ਤੂੰ ਹੀ ਜਾਣਦਾ।
ਹਾਂ।
ਉਹ ਗੇਬੋ ਨੇ ਸੱਤ ਪੱਤਣਾ ਦਾ ਪਾਣੀ ਪੀਤਾ ਹੋਇਆਗਾ।
ਅੱਛਾ।
ਉਹ ਪੂਰੇ ਦੀ ਹਵਾ ਵਾਂਗੂ ਆਪਣੇ ਹੱਡਾਂ ਵਿੱਚ ਦੀ ਲੰਘ ਜੂਗੀ ਉਹ, ਇਹੀ ਜਿਹੀ ਆ ਕੁੜੀ ਦੀ ਮਾਂ ਉਹ।
ਅੱਛਾ, ਚੱਲ ਕੋਈ ਨਾ ਦੇਖਦੇ ਆ।
ਹਾਂ ਹਾਂ,
ਚੱਲ ਤੂੰ ਚਾਹ ਬਣਾ, ਮੈਂ ਪੱਠੇ ਪਾ ਦਾਂ ਜਾਨੂੰ।
ਚੰਗਾ ਚੰਗਾ।
ਹੋ ਕਾਲਜ ਵਿੱਚ ਮਾਰਾਂ ਗੇੜਾ, ਦੇਖਣ ਨੂੰ ਮੁਖੜਾ ਤੇਰਾ।
ਓ ਲਾੜ ਸਾਹਿਬ, ਆਜੋ ਆਜੋ, ਉਰੇ ਆਜੋ। ਮੁਖੜਾ ਉਰੇ ਆ, ਉਰੇ ਦਿਖਾ ਮੁਖੜਾ ਮੈਨੂੰ।
ਕੀ ਹੋ ਗਿਆ ਵੱਡੇ ਭਾਈ?
ਕੀ ਲੱਛਣ ਕਰਦਾ ਫਿਰਦਾਗਾ ਤੂੰ?
ਲੱਛਣ ਭਾਈ ਮੈਂ ਤਾਂ ਗੀਤ ਗਾਉਂਦਾ ਸੀਗਾ ਕਰਤਾਰ ਰਾਮਲੇ ਦਾ।
ਗੀਤ ਤਾਂ ਤੂੰ ਬਹੁਤ ਗਾਉਣਾਗਾ।
ਕੀ ਹੋ ਗਿਆ? ਐਂ ਜਗ੍ਹਾ ਤੋਂ ਬੋਲੀ ਜਾਣਾ ਸੈਟਲਾ, ਕੀ ਹੋ ਗਿਆ ਯਾਰ?
ਬੇਬੇ ਲਾਂਭਾ ਦੇ ਕੇ ਗਈ ਆ ਮੈਨੂੰ ਤੇਰਾ।
ਮੇਰਾ ਲਾਂਬਾ?
ਹਾਂ।
ਕਾਹਦਾ?
ਮੈਂ ਆਸ਼ਕੀਆਂ ਕਰਦਾ ਫਿਰਦਾ ਤੂੰ। ਕਿਉਂ ਬੇਇੱਜ਼ਤੀਆਂ ਕਰਾਉਣਾਗਾ?
ਆਸ਼ਕੀਆਂ ਕਰਦਾ ਯਾਰ? ਮੈਂ ਕਿਹੜੀ ਬੇਇੱਜ਼ਤੀ ਕਰਾਦੀ? ਮੈਂ ਕੀ ਕਿਹਾ ਯਾਰ?
ਆ ਗਮਾਂਢ ਪਿੰਡ ਵਾਲੀ ਗੇਬੋ ਦੀ ਕੁੜੀ ਨਾਲ ਕਹਿੰਦੇ ਤੂੰ ਗਾੜੀ ਪਾਈ ਫਿਰਦਾਗਾ।
ਤੈਨੂੰ ਕਿਹਨੇ ਦੱਸਿਆ?
ਬੇਬੇ ਨੇ ਦੱਸਿਆਗਾ ਮੈਨੂੰ, ਉਹ ਤਪੀ ਫਿਰਦੀ ਆ ਸਵੇਰ ਦੀ।
ਯਾਰ ਬੇਬੇ ਨੇ ਇਹਨੂੰ ਵੀ ਦੱਸਤਾ। ਚੱਲ ਫਿਰ ਵੱਡਿਆ, ਜੇ ਤੈਨੂੰ ਪਤਾ ਲੱਗ ਹੀ ਗਿਆ ਯਾਰ।
ਹਾਂ।
ਮੈਂ ਤਾਂ ਬਈ ਵਿਆਹ ਵੀ ਫਿਰ ਉਸੇ ਨਾਲ ਹੀ ਕਰਾਉਂਗਾ।
ਉਹ ਰਹਿਣ ਦੇ ਤੂੰ, ਜਵਾਨੀ ਭੇੜ ਤੇ ਵੀ ਆਉਂਦੀ ਹੁੰਦੀ ਆ, ਬਾਂਦਰ ਲੰਡਾ ਨਾ ਕਰਾ ਲਈ ਤੂੰ ਆਪਦਾ।
ਓ ਯਾਰ ਮੇਰਾ ਤਾਂ ਮੋਹ ਕਰਦੀ ਹੈ ਬਈ ਉਹ, ਮੈਂ ਤਾਂ ਨਹੀਂ ਉਹਨੂੰ ਛੱਡਦਾ।
ਆ ਬੇਬੇ ਨੂੰ ਪੁੱਛ ਲਈ ਫਿਰ, ਬੇਬੇ ਕਰ ਦੂ ਲੋ ਪੂਰਾ ਆ ਕੰਮ ਵਾਲੇ
ਉਰੇ ਆ ਉਰੇ ਆ ਉਰੇ ਆ।
ਹਾਂ ਬੀਬੀ, ਸਤਿ ਸ੍ਰੀ ਅਕਾਲ।
ਬੇਬੇ।
ਲੜਿਆ ਸੱਸ ਨਹੀਂ ਕਰਦੇ ਬੱਚਿਆ, ਜਿਹੜੇ 500 ਰੁਪਏ ਲੈ ਕੇ ਗਏ ਸੀ ਮੇਰੇ ਤੋਂ, ਕਿੱਥੇ ਆ ਉਹ?
500 ਰੁਪਏ ਬੀਬੀ?
ਹਾਂ।
ਉਹ ਤਾਂ ਨਾ ਮਾਲੀ ਦੀ ਮੰਮੀ ਢਿੱਲੀ ਹੋ ਰਹੀ ਸੀ ਤੇ ਉਹ ਮੈਨੂੰ ਕਹਿੰਦਾ ਦਵਾਈ ਨੂੰ ਪੈਸੇ ਦੇ ਦੇ, ਫਿਰ ਤੈਨੂੰ ਪਤਾ ਮੈਂ ਦਾਨੀ ਬੰਦਾ।
ਅੱਛਾ। ਹਾਂ।
ਆਹੋ।
ਬੀਬੀ ਮੈਂ ਫੜਾ ਦੇ ਫਿਰ ਉਹਨੂੰ, ਮੈਂ ਕਿਹਾ ਕੋਈ ਨਾ ਲੈ ਜਾ ਯਾਰ, ਯਾਰੀਆਂ 'ਚ ਘਾਟੇ ਵਾਧੇ ਹੁੰਦੇ ਨੇ।
ਅੱਛਾ, ਮਾਲੀ ਦੀ ਬੀਬੀ ਬਿਮਾਰ ਹੈ?
ਹਾਂ।
ਉਹ ਨਸ਼ੇ ਪੱਤੇ ਖਾਂਦਾ, ਤੂੰ 500 ਰੁਪਇਆ ਉਹਨੂੰ ਪੂਜਿਆ।
ਹਾਂ,
ਨਹੀਂ, ਨਸ਼ੇ ਪੱਤੇ ਨਹੀਂ ਕਰਦਾ ਬੀਬੀ ਕੋਈ ਉਹ।
ਇਲਾਜ ਇਹ ਕਰਾਉਂਦਾ ਫਿਰਦਾ ਉਹਦਾ।
ਨਾ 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 ਨਾ, ਉਹ ਤਾਂ ਬਹੁਤ ਆਊਗਾ, ਤੂੰ ਮੇਰਾ 500 ਰੁਪਇਆ ਕੱਢ, ਕਿੱਥੇ ਆ?
ਉਹ ਤਾਂ ਫਿਰ ਮਾਲੀ ਲੈ ਗਿਆ ਨਾ ਹੁਣ।
ਤੇਰਾ ਬੇੜਾ ਬਹਿ ਕੋਈ
ਸੱਟ ਸੱਟ ਬੇਬੇ ਤੇ ਹੋਰ ਸੱਟ, ਸਮਾਰ ਕੇ, ਸਮਾਰ ਕੇ ਸੱਟ ਇਹਦੇ।
ਚੋਰਿਆ ਤੇਰਾ।
ਦਾਦੀ ਦਾਦੀ, ਚਾਚੀ ਨੂੰ ਕਾਹਤੋਂ ਕੁੱਟੀ ਜਾਂਦੇ ਹੋ?
ਹੈਂ?
ਚਾਚੀ ਨੂੰ ਕਾਹਤੋਂ ਕੁੱਟੀ ਜਾਂਦੇ ਹੋ?
ਤੈਨੂੰ ਮੈਂ ਕੀ ਦੱਸਾਂ ਪੁੱਤ, ਉਹ ਤਾਂ ਬਥੇਰੇ ਇੰਨੇ ਗੰਦੇ ਕੰਮ ਕਰਦਾ ਕੁੱਤਾ, ਵਿਗੜ ਗਿਆ ਉਹ ਹਰਾਮਜ਼ਾਦਾ। ਚੱਲ ਤੂੰ ਆ ਜਾ, ਆਪਾਂ ਘਰ ਨੂੰ ਚੱਲੀਏ।
ਦਾਦੀ ਦਾਦੀ।
ਹਾਂ।
ਚਾਚੂ ਤਾਂ ਇੰਨੇ ਚੰਗੇ ਨੇ, ਉਹ ਤਾਂ ਮੈਨੂੰ ਚਾਕਲੇਟ ਲਿਆ ਕੇ ਦਿੰਦੇ ਨੇ।
ਚੱਲ ਚੌਕਲੇਟ ਲਿਆਵੇ, ਕੁਛ ਕਰੇ ਖੌਕ ਲਿਆ ਕੇ ਦੇਵੇ, ਮੈਂ ਨਹੀਂ ਜੇ ਤੈਂ ਕੁਛ ਖਾਣਾਗਾ ਹੁਣ। ਚੱਲ ਆ ਜਾ, ਮੈਂ ਤੈਨੂੰ ਰਸੋਈ ਚ ਆਪਣੇ ਬਹੁਤ ਕੁਛ ਪਿਆ ਗਾ, ਮੈਂ ਜਾ ਕੇ ਦਿੰਨੀ ਆ। ਆ ਜਾ, ਭੱਜ ਲਾ।
ਆ ਮਿੱਤਰਾਂ ਦੀ ਜੜ ਤੋਂ ਮੱਚੂ ਗਾਲ ਜਦੋਂ ਕੈਪਸੂਲ ਲੈਣੀ ਤੁਸੀਂ ਆਪ।
ਪੰਜਾਬ ਦੇ।
ਆਹ ਲਿਖਦਾ ਮੁੰਡਾ ਇਹ ਵੀ।
ਹੋਰ।
ਪਰ ਮਾਲ ਵਧੀਆ ਨਹੀਂ ਮਿਲਿਆ ਅੱਜ ਕੱਲ੍ਹ।
ਹੋਰ ਨਾਲੇ ਇਹਨੇ ਪੈਸੇ ਦੇ ਕੇ ਆਇਆ ਸਾਲਿਆਂ ਨੂੰ, ਕਰਦਾਰੀ ਕਰਦੇ ਨੇ।
ਆ ਫੱਦੂ ਬੰਦੇ ਆ ਭੈਣ ਜਾ ਦੁਨੀਆ 'ਚ। ਤੇਰਾ ਸਾਲਾ ਫਾਇਦਾ ਕਿੰਨਾ ਮਰਜ਼ੀ ਕਰ ਲੋ ਇਹਦਾ ਹੈਂ।
ਆਪਾਂ ਕੋਈ ਨਹੀਂ ਕਰਦਾ।
ਅੱਟੀ ਵੇਖ ਕਰ ਜਾਂਦਾ ਜਿਹੜਾ ਤੁਰਿਆ ਜਾਂਦਾ।
ਹੋਰ ਭੈਣ ਚੁੱਦੀ ਆ ਵੀ ਮੁੱਕ ਗਈ ਲੈ।
ਇਹ ਤਾਂ ਮੁੱਕਣਾ ਹੀ ਹੋਣਾ।
ਆ ਕਿਵੇਂ ਆਉਂਦਾ ਭੱਜਿਆ ਜਾ, ਕੀ ਹੋ ਗਿਆ?
ਹਾਏ ਓਏ।
ਓਏ ਸਾਹ ਤਾਂ ਲੈ ਲੈ ਪਹਿਲਾਂ। ਹਾਂ।
ਹਾਏ ਓਏ, ਹੰਬ ਗਿਆ ਓਏ ਮਾਲੀ।
ਉਹ ਗੱਲ ਦੱਸ ਤੂੰ ਹੰਬ ਗਿਆ ਕਿ ਭੱਜਣ ਨੂੰ ਕਿਹਾ ਦੀ ਤੈਨੂੰ ਕਿਹਾ ਨਾ ਯਾਰ।
ਹੋਇਆ ਕੀ ਆ?
ਪੈਰ ਦੀ ਸਾਹ ਚੜ ਗਿਆ ਯਾਰ।
ਕਿਵੇਂ ਚੜ ਗਿਆ, ਦੱਸ ਤਾਂ ਦੇ।
ਮੇਰੀ ਬੀਬੀ ਨੇ ਕੁੱਟਿਆ ਘਰੇ, ਝਾੜੂ ਖਾ ਕੇ ਆਇਆ ਮੈਂ ਤਾਂ ਘਰੋਂ।
ਕਿਉਂ?
ਹੋਰ ਯਾਰ, ਮੇਰੀ ਮਾਂ ਨੇ ਸਾਡਾ ਨੂੰ ਦੱਸਤਾ।
ਹਾਂ।
ਮੈਂ ਤਾਂ ਬੜਾ ਬਦਨਾਮ ਹੋ ਗਿਆ ਯਾਰ, ਮੁੰਨੀ ਨਾਲੋਂ ਵੱਧ ਬਦਨਾਮ ਹੋ ਗਿਆ। ਕਹਿੰਦੇ ਸਿੰਦਰ ਨਾਲ ਗੱਲ ਆ ਇਹਦੀ, ਗੇਬੋ ਦੀ ਕੁੜੀ ਨਾਲ।
ਤੈਨੂੰ ਗੱਲ ਦੱਸਾਂ ਇੱਕ?
ਮੈਨੂੰ ਕਹਿੰਦਾ ਘਰੇ ਨਾ ਵੜੀਂ। ਮੈਂ ਕਿਹਾ ਮੈਂ ਤਾਂ ਮੂਦ ਦਾ ਨਹੀਂ ਹਜੇ ਘਰ ਤੇ, ਮੇਰਾ ਜਾਂਦਾ ਹੀ ਨਹੀਂ ਘਰੇ ਬਾਈ, ਮੇਰਾ ਤਾਂ ਇੱਥੇ ਹੀਲਾ ਕਰ ਲਓ, ਮੈਂ ਤਾਂ ਘਰੇ ਨਹੀਂ ਜਾਂਦਾ।
ਤੈਨੂੰ ਗੱਲ ਦੱਸਾਂ ਇੱਕ, ਹੈਂ?
ਹਾਂ, ਦੱਸ।
ਉਹ ਕਿਸਨੇ ਨੇ ਰਾਵਣ ਆਈ ਮਾਰਿਆ ਸੀ।
ਹਾਂ।
ਕਿਸਨੇ ਨੇ ਰਾਵਣ ਮਾਰਿਆ ਸੀ?
ਆਹੋ।
ਓਏ ਹੋਰ।
ਲੈ।
ਆ ਜਾ, ਦਲ ਆਪਣਾ ਖੂਨ ਚ ਹੀ ਹੁੰਦਾ ਕਈਆਂ ਦੇ।
ਉਹ ਤੂੰ ਘੱਟ ਡੱਫਰਿਆ ਕਰ, ਉਹ ਤੈਨੂੰ ਤਾਂ ਮੱਤੀ ਦੇ ਕਿਸੇ ਨੇ ਰਾਵਣ ਮਾਰਿਆ ਸੀ।
ਹੈਂ, ਹੋਰ।
ਰਾਵਣ ਤਾਂ ਰਾਮ ਨੇ ਮਾਰਿਆ ਸੀ ਕੰਜਰਾ।
ਚੱਲ ਸਮਝ ਤਾਂ ਆ ਗਈ।
ਸਮਝ ਤਾਂ ਆ ਗਈ ਤੈਨੂੰ।
ਆ ਦਲ ਆਪਣੇ ਕਰੀ ਜਾਂਦੇ।
ਮੈਂ ਨਹੀਂ ਆਂਦਾ ਯਾਰ ਸਾਹਿਬ ਘਰੇ ਬਾਈ।
ਚੱਲ ਕੋਈ ਨਾ।
ਇਹ ਤਾਂ ਤੈਨੂੰ ਕੱਦੇ ਦੇ ਕਹਿਣਾ ਵੀ ਤੂੰ ਘਰੇ ਨਾ ਆ ਜਾ।
ਕਰਾਈਏ ਕੁਛ ਫਿਰ।
ਹੈਂ?
ਕਰਾ ਦਈਏ ਕੁਛ।
ਤੂੰ ਗੱਲ ਦੱਸ ਵੀ ਖੜੀ ਐ ਤੇਰੇ ਨਾਲ ਕਿੱਥੇ ਆ, ਤੂੰ ਖੜਦਾ ਅਸੀਂ ਖੜਦੇ।
ਹੋਰ ਹੁਣ।
ਮੇਰਾ ਤਾਂ ਸਿੰਦਰ ਨਾਲ ਕਰਾ ਦੋ ਬਈ, ਮੈਂ ਮਰ ਜੂ ਉਹਦੇ ਬਿਨਾਂ ਯਾਰ।
ਹਾਂ, ਅੱਛਾ।
ਹੋਰ ਯਾਰ।
ਹੁਣ ਕਢਾ ਲਿਆਉਣਾ ਚਾਲ।
ਕਰਨਾ ਪਊ।
ਐ ਨਹੀਂ ਕੜਾ ਕੱਢ ਕੇ ਲੈ ਕੇ ਆਉਣੀ।
ਹਾਂ।
ਐ ਨਹੀਂ ਕਢਾਉਂਦਾ ਮੈਨੂੰ।
ਹਾਂ।
ਯਾਰ ਤੁਸੀਂ ਜਿਆਦਾ ਮੇਰੀ ਕੋਰਟ ਮੈਰਿਜ ਕਰਾ ਦੋ ਉਹਦੇ ਨਾਲ।
ਓਏ ਸਾਨੂੰ ਨੀ ਕੋਟਾਂ ਕੋਟਾਂ ਦਾ ਪਤਾ, ਤੂੰ ਧੱਕਾ ਕਰਨਾ ਤਾਂ ਦੱਸ ਯਾਰ।
ਨਾਲ ਤਾਂ ਤੁਸੀਂ ਮੇਰੀ ਪਿੱਠ ਕਟਾਓਗੇ ਯਾਰ, ਨਾਲੇ ਆਪਦੀ ਕਟਾ ਲਓਗੇ, ਕੋਈ ਫਾਇਦਾ ਨਹੀਂ।
ਫੂਲ ਪਲਾਉਣੀ ਆ।
ਮੈਂ ਨਹੀਂ ਯਾਰ ਲਾਉਂਦਾ ਗੋਲੀ।
ਸਾਡੇ ਵਾਲਾ ਸਾਡੇ ਵਾਲਾ ਤਾਂ ਕੋਈ ਕੁੱਟਣ ਵਾਲਾ ਜੰਮੇ ਨਹੀਂ ਸਾਡੇ ਵਾਲਾ, ਹੈਂ?
ਮੈਂ ਤਾਂ ਤੁਹਾਡੇ ਨਾਲ ਗੱਲ ਨਿਬੇੜਤੀ ਯਾਰ ਬਾਈ, ਮੈਂ ਤਾਂ ਜਾਂਦਾ ਨਹੀਂ ਘਰੇ, ਮੈਂ ਤਾਂ ਫਾਹਾ ਲਊ ਮੇਰਾ, ਨਹੀਂ ਦੀ ਸਿੰਦਰ ਨਾਲ ਕਰੋ, ਨਹੀਂ ਮੈਨੂੰ ਤੁਸੀਂ ਇੱਥੇ ਰੱਖੋ, ਮੈਂ ਤਾਂ ਜਾਂਦਾ ਨਹੀਂ ਘਰੇ ਯਾਰ।
ਤੂੰ ਮੇਰੀ ਗੱਲ ਸੁਣ, ਸਾਡੇ ਕਹਿੰਦਾ ਉਰੇ ਰਹਿ ਜਾ ਤੇ ਤੇਰੇ ਨਾਲ ਖੜਿਆ ਯਾਰ, ਹੈਂ? ਕੱਢ ਕੇ ਲਿਆਉਣੀ ਆ, ਹੁਣ ਕਢਾ ਲੈਣਾ ਨਾਲ।
ਹੂੰ।
ਕੱਲ ਹੈਂ।
ਤੂੰ ਪਾ ਲਿਆ ਕਰੇਗਾ ਨਾਲ ਫਿਰ ਘਰੇ?
ਉਹ ਮੈਂ ਤਾਂ ਆਪ ਨਹੀਂ ਘਰੇ ਪੈਂਦਾ, ਤੈਨੂੰ ਸਾਲਿਆ ਕਿੱਥੋਂ ਪਾਲੂੰ?
ਤੂੰ ਵੀ ਨਾ ਕੀ। ਅੱਛਾ
ਨੰਗ ਨਹੀਂ ਪੁੱਤ, ਨੰਗ ਬਣਾ ਤੇ। ਹਾਂ,
ਪਰ ਮੇਰਾ ਹੀਲਾ ਕਰੋ ਯਾਰ ਸਾਹਿਬ ਕੋਈ ਯਾਰ, ਐ ਤਾਂ ਗੱਲ ਨਹੀਂ ਬਣਦੀ ਬਾਈ।
ਤੂੰ ਮੈਂ ਤੈਨੂੰ ਪਿੱਟੀ ਜਾਂਦਾ ਸਾਲਿਆ ਦੱਲਿਆ
ਮੈਂ ਚੰਗਾ ਭਲਾ ਇੱਥੋਂ ਗਿਆ, ਤੇਰੀ ਭਰਜਾਈ ਨੂੰ ਮਿਲ ਕੇ ਘਰੇ ਗਿਆ,
ਗਿਆ।
ਹਾਂ
ਮੈਂ ਆਪਦਾ ਰਾਮਣੇ ਦਾ ਗੀਤ ਲਾ ਕੇ ਮੈਂ ਅੰਦਰ ਬੜੇ ਹੀ ਸੀ ਵਾਲੇ, ਸਾਡੇ ਵਾਲੇ ਨੇ ਕਰਕੇ ਟੋਕਰਾ ਠੀਕ ਆ ਸਿੱਟ ਕੀ ਲਿਆ।
ਹਾਂ ਹਾਂ ਹਾਂ, ਸਿੱਟ ਲਿਆ। ਹਾਂ ਹਾਂ,
ਮੈਨੂੰ ਕਹਿੰਦਾ ਉਰੇ ਆ। ਮੈਂ ਕੀ ਗੱਲ ਹੋ ਗਈ ਵੱਡਿਆ? ਤੇ ਮੈਨੂੰ ਕਹਿੰਦਾ ਤੂੰ ਲੁੱਚਪਣੇ ਕਰਦਾ। ਮੈਂ ਤੈਨੂੰ ਕੌਣ ਕਹਿੰਦਾ?
ਕਿਹਨੇ ਕਿਹਾ ਫਿਰ?
ਪਤਾ ਨਹੀਂ, ਪਤਾ ਹੀ ਨਹੀਂ।
ਦੱਸਿਆ ਕਿਹਨੇ ਕਰੇ? ਲੈ ਹਾਂ ਹਾਂ,
ਪਤਾ ਕਰਨਾ ਪਹਿਲਾਂ ਉਹਦੀਆਂ ਕੁੱਟੀਆਂ ਵੱਖੀਆਂ।
ਮੇਰੀ ਬੀਬੀ ਆ ਗਈ ਫਿਰ ਉਧਰੋਂ, ਝਾੜੂ ਚੱਕ ਲਿਆ ਮੇਰੀ ਬੀਬੀ ਨੇ, ਗਿੱਟੀ ਗਿੱਟੇ ਛਾਂਗੇ ਮੇਰੇ।
ਹਾਂ
ਆਸ ਕੀ ਕਰਨੀ ਨਹੀਂ ਆਉਂਦੀ।
ਸਾਲਿਆ ਦੱਲ ਬਣੀ ਆ ਤੇਰੇ ਚ ਵੀ।
ਹਾਂ,
ਤੈਨੂੰ ਮੈਂ 20 ਵਾਰੀ ਕਿਹਾ ਵੀ ਤੂੰ ਦੱਲ ਹੈ। ਲੱਤ ਮਾਰ ਕਰ ਦੇ ਅੱਡ ਹੋਇਆ ਵਾ ਹੈ।
ਜ਼ਮੀਨ ਕਿੰਨੀ ਆਉਂਦੀ ਆ ਤੈਨੂੰ?
10 ਕਿੱਲੇ ਆਉਂਦਾ ਜ਼ਮੀਨ ਤਾਂ
ਪੰਜ ਪੰਜ ਆਉਂਦੇ ਨੇ ਦੋਹਾਂ ਨੂੰ,
ਨਾ, 20 ਨੇ ਕਿੱਲੇ ਤਾਂ ਸਾਡੇ।
ਤੈਨੂੰ ਗੱਲੇ ਨੂੰ 10 ਆਉਂਦੇ ਆ।
ਉਹ ਮੈਸਾਂ ਵਾਲੇ ਕਿੱਲੇ ਨਹੀਂ ਕਹਿੰਦੇ ਦੱਲਿਆ, ਜ਼ਮੀਨ ਵਾਲੇ ਕਹਿਣੇ ਆ।
ਮੈਨੂੰ ਤਾਂ ਮੈਂ ਵੀ ਜ਼ਮੀਨ ਵਾਲੀ ਕਹਿਣਾ।
ਹਾਂ,
ਬਾ ਫਿਰ ਲੈ 10 ਆਉਂਦਾ ਤੂੰ ਆਪਦੇ ਘਰਦਿਆਂ ਤੋਂ ਲੱਤ ਮਾਰ।
ਉਹ ਮੇਰੀ ਬੇਬੇ ਨਾਮ ਆ ਸਾਰੀ ਜ਼ਮੀਨ ਹਜੇ ਤਾਂ, ਜੇ ਉਹ ਮਰੂਗੀ ਫੇਰ ਹੀ ਆ ਜਦੋਂ ਮੇਰਾ ਵਿਆਹ ਹੋ ਗਿਆ।
ਤੇ ਤੇਰੇ ਕਦੋਂ ਕਰਨਗੇ? ਤੇਰੇ ਕਦੋਂ ਕਰਨਗੇ?
ਤੂੰ ਬੈਂਕਣ ਫੜਦਾ ਉੱਥੇ।
ਹੁਣ ਤੁਸੀਂ ਮੇਰੀ ਗੱਲ ਸੁਣੋ ਯਾਰ ਸਾਹਿਬ, ਤੁਸੀਂ ਚੱਲੋਗੇ ਹੁਣ ਮੇਰੇ ਨਾਲ?
ਹਾਂ ਹਾਂ,
ਓਏ ਚੱਲ ਕਿੱਥੇ ਚੱਲਦਾ, ਤੈਨੂੰ ਤਾਂ ਖੜਨਾ ਹੀ ਪਊ ਦੱਲਿਆ।
ਚੱਲਣਾ ਪਊਗਾ।
ਹੈਂ,
ਤੂੰ ਤਾਂ ਨਹੀਂ ਖੜਦਾ, ਸਾਨੂੰ ਤਾਂ ਖੜਨਾ ਪਊ।
ਮੈਂ ਤਾਂ ਫਿਰ ਹੁਣ ਇੱਕ ਪਾਸੇ ਹੀ ਕਰੂੰਗਾ ਅੱਜ, ਮੈਂ ਤਾਂ ਜਾਨਾ ਲਾਲੇ ਕੇ ਜਾਣਾ ਸਿੱਧਾ ਵੀ ਜਰਾ ਤੋੜ ਦੋ ਇਹਨੂੰ, ਨਹੀਂ ਮੈਂ ਕੱਢ ਕੇ ਲੈ ਜਾਊਂਗਾ। ਮੈਂ ਤਾਂ ਗੱਲ ਕਰਨ ਲੱਗਿਆ।
ਉਹ ਕੱਲਾ ਨਾ ਜਾ, ਤੇਰੇ ਯਾਰ ਨਾਲ ਖੜੇ ਨੇ।
ਕੱਲਾ ਨਾ ਜਾ,
ਚੱਲ
ਚਲੋ ਫਿਰ ਚਲੋ।
ਅਸੀਂ ਚੱਲਾਂਗੇ ਨਾਲ।
ਚੱਕ ਸਮਾਨ ਓਏ, ਪਾਣੀ ਤਾਂ ਆ ਕੇ ਭਰਾ ਕੇ ਬੋਤਲ ਇੱਥੇ।
ਚੱਲ ਪਾਣੀ ਇੱਥੇ ਦਾ ਬੋਤਲ ਇੱਥੇ ਰੱਖ ਦੇ।
ਜੇ ਕਰਾ ਕਰ ਲਾ ਖਾਰ ਇੱਕ ਅੰਦਰ ਵਾਰ ਲੈ।
ਮੇਰੀ ਗੱਲ ਸੁਣਨ ਨਾਲੇ ਉੱਥੇ ਨਾ ਕਿਤੇ ਮੂੰਹ ਦੀ ਝਾਗਾਂ ਕੋ ਬਹਿ ਜਾਓ ਕਿਤੇ, ਇੱਥੇ ਕਈਆਂ ਨੂੰ ਚੱਕ ਲਾਂਗੇ ਰੱਖ ਲਾਂਗੇ।
ਉਹ ਚੱਲ ਦੇਖੀ ਚੱਲ ਤੂੰ।
ਜੇ ਨਾਲ ਵਾਲੇ ਨੂੰ ਪ੍ਰੇਮਾ ਕਰਿਆ ਨਾ, ਮਾਲੀ ਨਾ ਕਹੀਂ।
ਐਂ ਤਾਂ ਮੈਨੂੰ ਮਾਣ ਆ ਤੇਰੇ ਤੇ ਮਾਲੀਆ, ਮਾਣ ਆ ਤਾਂ ਬਾਈ।
ਹਾਂ
ਭੱਜ ਨਾ ਜਾਇਓ ਕਿਤੇ ਉੱਥੇ ਫਿਰ ਤੁਸੀਂ ਟਾਈਮ ਤੇ
ਓਏ ਨਹੀਂ ਭੱਜਦੇ, ਚੱਲ।
ਵਾਹ ਬਾਈ, ਭੱਜਣ ਵਾਲਾ ਤਾਂ ਜੰਮੀ ਨਹੀਂ
ਆ ਜਾਓ।
ਕੱਲਿਆ।
ਹਾਂ, ਜੇ ਤੂੰ ਬਾਹਲੀ ਔਖੀ ਹੈ ਨਾ, ਤੂੰ ਮੇਰੇ ਨਾਲ ਇੱਧਰ ਆ ਕੇ ਗੱਲ ਕਰ, ਇੱਧਰ।
ਹਾਂ ਬੇ। ਅੱਛਾ ਲੈ, ਤੇਰੇ ਨਾਲ ਇੱਧਰ ਆ ਕੇ ਵੀ ਗੱਲ ਕਰ ਲੈਨੀ ਆ।
ਹਾਂ ਲੈ, ਪਹਿਲਾਂ ਐਂ ਕਰ, ਆ ਆਪਦਾ ਨਾ ਸੋਹਣਾ ਜਿਹਾ ਮੁਖੜਾ ਸੂਰਜ ਬਣੀ ਦਿਖਾ।
ਹਾਂ ਹਾਂ, ਲੈ
ਇਹ ਆ ਦੇਖ, ਪੈ ਜਾ, ਪੈ ਜਾ ਲੱਖ ਤਾਂ।
ਉੱਠ ਜਾਂਦੀ ਤੇਰੇ।
ਕੀ ਹੋ ਗਿਆ? ਕੀ ਹੋ ਗਿਆ? ਉਹ ਛੱਡ, ਮੈਂ ਮਾਂ ਦੇ ਮਾਰਦੀ ਆ
ਸ਼ਾਮ ਆਪਦੀ ਮਾਂ ਨੂੰ ਚੌਧਰੀ ਕਰਦੀ ਆ ਇਹ।
ਸਾਂਭੂਗਾ ਹੀ ਖੜੀ ਹੋ ਮਾਂ,
ਹਾਏ ਹਾਏ,
ਉਹ ਮਿਲਦਾ ਆ ਕੇ ਖੜ ਜਾ,
ਮੇਰੇ ਤੋਂ ਲੰਬੜਦਾਰੀ ਨਹੀਂ ਹੁੰਦੀ, ਮੇਰੇ ਤੋਂ ਸਾਂਭ ਲਓ ਹੁਣ। ਹਾਏ ਹਾਏ, ਹਾਂ ਲੋਟਾ ਇਹਦਾ ਨਕੌੜਾ ਕੁੱਟਦੀ ਕੱਲਾ ਨਕੌੜਾ।
ਸਾਂਭ ਲੈਣਾ ਬੇਬੇ, ਠੀਕ ਆ ਤੂੰ? ਮੈਂ ਕਹਿੰਦਾ ਤੂੰ ਟੈਨਸ਼ਨ ਨਾ ਲੈ, ਕਰਦਾ ਇਹਨੂੰ ਸਿੱਧੀ ਜਾ ਕੇ ਹੁਣੀ ਮੈਂ।
ਹਾਏ
ਠੀਕ ਆ ਤੂੰ?
ਆਹ
ਆਉਣਾ ਮੈਂ ਉਹਦੇ ਕੋਲ ਜਾ ਕੇ।
ਹਟ ਜਾ ਓਏ, ਕਿਹੜਾ ਘਰ ਆ ਭੈਣ ਚੋ?
ਹਾਂ ਦੇ ਸਾਹਮਣੇ।
ਚੱਲ ਸਿੱਧਾ ਅੰਦਰ ਵੜ।
ਸਿੱਧਾ ਹੀ।
ਓਏ ਹੋਰ ਸਾਲਿਆ ਪੁੱਠਾ ਹੋ ਕੇ ਵੜੇਗਾ?
ਓਏ ਆਏ ਨਹੀਂ, ਮੈਂ ਅਗਲੇ ਦਿਨ ਯਾਰ ਪ੍ਰਾਹੁਣਾ ਧਰਾਉਣਾ ਯਾਰ, ਬੇਇੱਜ਼ਤੀ ਨਹੀਂ ਹੋ ਗਿਆ, ਸਿੱਧੇ ਜਾਵਾਂਗੇ ਮਾਲੀ ਅਗਲੇ ਘਰੇ ਯਾਰ।
ਓਏ ਸਾਲਾ ਪ੍ਰਾਹੁਣੇ ਦਾ, ਤੂੰ ਆ ਅੰਦਰ ਆ।
ਮੈਂ ਪਿੱਛੇ ਖੜਦਾ ਫਿਰ ਤੂੰ ਚੱਲ ਮਾਲੀ ਮੂਹਰੇ, ਦਲੇਰ ਜਿਹਾ ਬੰਦਾ ਤੂੰ ਹੀ ਐ।
ਕੱਢ ਕੇ ਵੀ ਮੈਂ ਹੀ ਲੈ ਜੂ ਫਿਰ।
ਨਹੀਂ ਕੱਢ ਤਾਂ ਮੈਂ ਲਿਆਉਂ, ਕੋਈ ਗੱਲ ਨਹੀਂ, ਗੇਟ ਤਾਂ ਖੜਕਾ ਲਓ ਅਗਲੇ ਦਾ।
ਮੂਹਰੇ ਤਾਂ ਹੋ ਫਿਰ, ਰਿਸ਼ਤਾ ਤਾਂ ਤੂੰ ਲੈਣਾ।
ਆ ਜਾ।
ਆ ਜਾ, ਆ ਜਾ, ਅੰਦਰ ਹੀ ਨੇ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਕਿੱਥੋਂ ਆਏ ਪੁੱਤੇ?
ਵੇ ਭਾਈ, ਪਹਿਲਾਂ ਮੈਨੂੰ ਐਂ ਦੱਸੋ ਤੁਸੀਂ ਕਿੱਥੋਂ ਆਏ ਹੋ? ਦੇਖੀ ਤੁਸੀਂ ਐ ਪੈਰੀਂ ਹੱਥ ਜੇ ਲਾਈ ਜਾਂਦੇ ਹੋ, ਮੈਨੂੰ ਤਾਂ ਤੂੰ ਮੀਟਰ ਦੇਖਣ ਜੇ ਵਾਲਾ ਲੱਗਦਾ।
ਤਾਈ ਤੇਰੀ ਕੁੜੀ ਕੱਢ ਕੇ ਲੈ ਜਾਵਾਂਗੇ ਨਹੀਂ ਅੱਜ।
ਸਿੱਧਾ ਬੋਲ ਤੂੰ, ਤੇਰਾ ਕੀ ਮਤਲਬ ਹੈ ਕੁੜੀ ਕੱਢਣ ਦਾ?
ਵੇ ਫਟੇ ਮੂੰਹ ਤੇਰਾ, ਤੂੰ ਕੌਣ ਹੈ ਮੇਰੀ ਕੁੜੀ ਕੱਢਣ ਵਾਲਾ?
ਉਹ ਗੱਲ ਸੁਣ ਮੇਰੀ ਲਾਲਾ।
ਖਾਖਾਂ ਪਾੜ ਦੂੰ ਪਲੇਗ ਦੇ ਚੌਣੇ ਦੀਆਂ।
ਫੜ ਲੈ ਤਾਂ ਬੱਚੀ ਕੀ ਕਰਦੀਆਂ?
ਮੈਂ ਮਿਹਣਿਆਂ ਵਾਲੀ ਮਾਰਦੀ ਨੇ ਤੇਰੇ ਵਰਗਿਆਂ ਨੂੰ।
ਹਾਂ,
ਨਾਲ ਤੂੰ ਕੌਣ ਹੈ ਵੀ ਕੁੜੀ ਕੱਢਣ ਵਾਲਾ?
ਭੈਣ ਦੇ ਖੜੇ ਦੰਦੇ ਜਿੱਥੋਂ ਬੋਲਿਆ।
ਐ ਥੋੜੀ ਸਿੱਧਾ ਕਹਦੇ ਹੁੰਦੇ ਅਗਲੇ ਨੂੰ ਯਾਰ।
ਓਏ ਯਾਰ ਸਿੱਧੀ ਕਹਿਣਾ ਪਊਗਾ।
ਹਾਂ,
ਮੇਰੀ ਗੱਲ ਸੁਣ ਤਾਈ, ਕੁੜੀ ਨੂੰ ਭੇਜ ਕਿੱਥੇ ਆ, ਆਪਾਂ ਫੇਰ ਗੱਲ ਕਰਦੇ ਆ। ਇਹਨਾਂ ਨੂੰ ਜਾਣ ਦੇ।
ਵੇ ਕੁੜੀ ਕੋਈ ਉਹੀ ਤੁਰੀ ਫਿਰਦੀ ਆ।
ਤਾਏ ਪੁੱਛਣਾ ਪੁੱਤ ਕੀਤਾ ਕੁੜੀ ਤੋਂ ਕਲਾਉਂਦਾ ਕੀ ਆ ਓਏ?
ਵੇ ਅਸੀਂ ਮਹਾਜਨ ਬੰਦੇ ਹੁੰਨੇ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ,
ਓ ਜਾਣਦਾ ਵਾ, ਅੱਧੇ ਪਿੰਡ ਦਾ ਵੇਚ ਕੇ ਖਾ ਗਿਆ ਇਹ।
ਲੈ ਕਿ ਵੇਚ ਕੇ ਨਾ ਲੋਕ ਧਰਨ, ਨਾ ਲੋਕ ਲੈਣ ਵਿਆਜਾਂ ਤੇ।
ਖੱਜਾ ਤੇਰੀ ਨੂੰ ਕਹਾਂ ਦੱਸ ਕੀ ਗੱਲ ਹੈ ਤੈਨੂੰ? ਪਿੰਡ ਨੂੰ ਕੀ ਵੇਚ ਕੇ ਖਾਲੇ ਪੜਾ ਕੇ ਖਾ ਲਵੇ ਹੈ?
ਓਏ ਗੱਲ ਸੁਣ ਮੇਰੀ ਲਾਲਾ, ਗੱਲ
ਦੱਸ, ਮੈਂ ਲਾਫ ਲਾ ਮਾਰੂੰਗਾ ਮੂੰਹ ਚ ਪੀ ਕੇ ਘਰੇ ਆਉਂਦਾ, ਕੀ ਮਤਲਬ ਹੈ ਤੇਰਾ?
ਇਹ ਮੰਡਲ ਵੀ ਸਾਲਾ 12 ਰੁਪਈਆਂ ਦਾ ਦਿੰਦਾ।
ਮੰਗਾਈ ਹੋ ਗਈ, GST ਲੱਗਦੀ ਹੈ ਮੰਦਲਾਂ ਤੇ। ਹਾਂ, ਤਾਂ ਬਾਰਾਂ ਵੀਰੇ ਕਰਿਆ, ਕੱਲ ਨੂੰ 13 ਲੱਖ ਲੂੰਗਾ। ਵਧੀਆ ਆਉਂਗਾ ਮੇਰੇ ਕੋਲ ਮੰਦਲ ਹੁਣ।
ਜਿਹੜੇ ਕੰਮ ਹੈ ਮਾਲੀ ਉਹ ਕਹੇਗਾ ਯਾਰ, ਉਹਦਾ ਬਿਜ਼ਨਸ ਆ ਯਾਰ ਸਹੁਰੇ ਪਰਿਵਾਰ ਦਾ।
ਹਾਂ, ਸਾਡਾ ਬਿਜ਼ਨਸ ਆ ਉਹ।
ਤਾਈ ਕੁੜੀ ਨੂੰ ਬੁਲਾ, ਅਸੀਂ ਲੈ
ਮੁੰਡਾ ਸਿਆਣਾ ਲੱਗਦਾ ਕਿ
ਵੇ
ਕੇ ਜਾਣੀ ਆ।
ਮੈਨੂੰ ਇਹ।
ਕੀ ਕਹਿਣਾ ਵੇ? ਕੀ ਕੁੜੀ ਨੂੰ ਬੁਲਾ, ਕੁੜੀ ਨੂੰ ਬੁਲਾ, ਮੈਨੂੰ ਤਾਂ ਗੱਲ ਦਾ ਹੀ ਨਹੀਂ ਪਤਾ ਲੱਗਦਾ।
ਉਹ ਲੈ ਕੇ ਕੁੜੀ ਕੱਢਣ ਆਇਆ ਤੁਹਾਡੀ।
ਐ ਤੂੰ ਕਿਵੇਂ ਕੱਢ ਲੇਗਾ ਕੁੜੀ ਤੂੰ?
ਵੇ ਫਿੱਟੇ ਨੂੰ ਸ਼ਰਮ ਨਹੀਂ ਆਉਂਦੀ? ਤੈਨੂੰ ਸ਼ਰਮ ਨਹੀਂ ਆਉਂਦੀ?
ਹਾਂ,
ਕਿਵੇਂ ਤੂੰ ਸਾਡੇ ਘਰੇ ਸਰੇਆਮ ਆ ਕੇ ਬੋਲਦਾ? ਮੈਂ ਤੇਰੇ ਪਾੜ ਕੇ ਦੋ ਕਰ ਦੂੰਗੀ।
ਕਰਦੇ ਤਾਂ ਖੜੀ ਕੀ ਕਰਦੇ ਕਰਦੇ।
ਹਾਂ ਵੇ, ਤੈਨੂੰ ਤੈਤੋਂ ਨਹੀਂ ਕੋਈ ਸਰਦਾ, ਤੂੰ ਬੋਲਣ ਜੋਗਾ ਹੀ ਐ।
ਮੇਰੀ ਡਿਸਕ ਹਿੱਲੀ ਵੀ ਆ, ਜ਼ੋਰ ਲੱਗਦਾ ਨਹੀਂ।
ਤਾਈ
ਵਾਹ
ਹਾਂ,
ਇਹ ਹੁਣ ਕਰ ਦੂ, ਇਹਨੇ ਬਾਹਰੇ ਵੀ ਆਉਣੀ ਆ ਫਿਰ।
ਵੇ ਜ਼ਿਆਦੇ ਨਾ ਬੋਲ ਤੂੰ।
ਬਾਲੀ ਬੁੜੀ ਮੈਨੂੰ ਨਹੀਂ ਉਹਦਾ ਹਾਂ
ਹਾਂ
ਆ ਇੱਕ ਪਤਾ ਨਹੀਂ ਕਿੱਧਰੋਂ ਲਿਆਈ ਫਿਰਦਾ ਮਜਨੂੰ ਜਾ।
ਮਜਨੂੰ ਨਹੀਂ ਮਿਰਜ਼ਾ, ਇਹ ਸਾਲਿਆ ਮਿਰਜ਼ਾ ਬਣ ਮਿਰਜ਼ਾ।
ਬੜਾ ਮਿਰਚਾ ਇਹ, ਇਹੋ ਜਿਹੇ ਮਿਰਚੇ ਪਤਾ ਨਹੀਂ ਮੈਂ ਆਪਣੀ ਜ਼ਿੰਦਗੀ 'ਚ ਕਿੰਨੇ ਦੇਖੇ
ਹਾਂ
ਕੁੱਗੂ ਸ਼ਾ ਲੱਗਦਾ ਕਾਕਾ ਮੈਨੂੰ ਤਾਂ।
ਨੇ। ਹਾਂ, ਮੈਂ ਬਹੁਤ ਫਿਰੀ ਤੁਰੀ ਤੀਵੀਂ ਆ, ਮੈਂ ਕਿ ਉਹੀ ਨਹੀਂ ਹੈਗੀ। ਨਾਲੇ ਮੈਂ ਐ ਕੁੜੀ ਨੂੰ ਕਿਵੇਂ ਤੋਰ ਦਿਆਂ? ਪਿੱਪਲੀ ਦੇ ਪੱਤ ਵਰਗੀ ਕੁੜੀ, ਮੈਂ ਇਹ ਰਿੱਛ ਨਾਲ ਕਿਵੇਂ ਤੋਰ ਦੂੰਗੀ?
ਓਏ ਤਾਈ ਮੁੰਡਾ ਸੋਹਣਾ ਸੁਨੱਖਾ, ਤੂੰ ਕਰਕੇ ਪਰਾਂ ਕਰ ਯਾਰ।
ਲੈ ਸੋਹਣੇ ਦੇਖਣ ਵੇ ਮਰ
ਹੈਂ
10 ਕਿੱਲੇ ਆਉਂਦੇ ਨੇ ਇਹਨੂੰ,
ਜਾਣਾ ਸੋਹਣਾ ਇਹ, ਜਿੱਥੋਂ ਸ਼ੁਰੂ ਹੁੰਦਾ ਉੱਥੇ ਖਤਮ ਹੋ
ਹੈ
10 ਕਿੱਲੇ ਆਉਂਦੇ ਨੇ।
ਜਾਂਦਾ। ਹਾਂ, ਇਹੋ ਜਿਹਾ ਸੋਹਣੇ ਨੂੰ ਮੈਂ
ਦਿੱਤਾ ਮੁੰਡਾ ਗਾ ਇਹ ਹੈ।
ਹਾਂ ਹਾਂ,
ਜਾਣਦੀ ਆ।
ਫੇਰ ਤਾਂ ਆਲੂ ਗੰਡੇ ਫੜੀਆ ਕਰਨਗੇ ਨਾਲੇ ਲਸਣ
ਵੇ ਆਲੂ ਗੰਢਿਆਂ ਤੇ ਮਰੀ ਜੇ, ਗਾਹਾਂ ਨਾ ਟੱਪੀਆਂ ਜੇ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ?
ਸੋਨਮ ਕਲੂੰਗਾ ਫਰੀ ਦਾ ਸਮਾਨਾ ਛੋਲੂ ਪੈ ਗਿਆ ਪਸਨਾਮ ਹੈ।
ਵੇ ਕੀ ਕਰੇਗਾ ਸਰ ਪੈਸੇ ਨੂੰ ਜੱਫਾ, ਹਾਏ ਪੈਸਾ ਹਾਏ ਪੈਸਾ ਕਰਦਾ ਫਿਰਦਾ।
ਹਜੇ ਦੱਸ ਲੈ।
ਕੁੜੀ ਕੱਲੀ ਕੱਲੀ ਕੁੜੀ ਐ, ਜੋ ਹੀ ਬਾਗੀ ਉਹ ਤਾਂ ਆਪਣੇ ਕੋਲ ਰਹਿ
ਹਾਂ,
ਬੋਲਦੀ ਵਾਲੀ ਆ ਨਾ ਇਹ।
ਕੇ ਜਾਊ।
ਓਏ ਨਾਮ ਕਲਾਉਂਗਾ ਲਪਈਏ।
ਹਾਂ
ਹਾਂ, ਤੈਨੂੰ ਕੀ ਪਤਾ ਤੇਰਾ ਪਾਪਾ ਹੈਗਾ
ਤੇਰੀ ਗੱਲ ਸੁਣ ਤਾਈ, ਹਾਂ
ਬਾਪੂ, ਕੀ ਹੋ ਗਿਆ?
ਹੈ?
ਆਰਾ ਕੁਛ ਹੈ।
ਮੈਂ ਕੁਛ ਨਹੀਂ ਹੋਇਆ ਤਾਂ ਊਂ ਆ ਕੇ ਛੋਟਾ ਲੈਣ ਆਈ ਸੀ ਹੈ।
ਇਹ ਕੁੜੀ ਨੂੰ ਲਾਇਕ ਕਰਦਾ ਤੁਹਾਡੀ ਨੂੰ।
ਵੇ ਕੀ ਲਾਇਕ ਲੂਕ ਵੇ?
ਹਾਂ,
ਬੇਬੇ ਫੇਸਬੁੱਕ ਤੇ ਲਾਈਕ ਕਰਦਾ, ਫੇਸਬੁੱਕ ਤੇ।
ਪਿੱਛੇ ਬੁੱਢੇ ਫੋਟ।
ਅੱਛਾ, ਜਾਣੀ ਕਿ ਪਸੰਦ ਕਰਦਾ ਹੈ।
ਹਾਂ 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 ਹਾਂ
ਹਾਂ
ਅੱਛਾ, ਤੂੰ ਸਾਡੀ ਕੁੜੀ ਨੂੰ ਪਸੰਦ ਕਰਦਾ ਹੈ।
ਹਾਂ
ਹਾਂ ਪਸੰਦ ਕਰਦਾ ਮੰਮੀ ਜੀ ਮੈਂ ਤੁਹਾਡੀ ਬੇਟੀ ਨੂੰ।
ਖੜ ਜਾ ਪੁੱਤ, ਫਿਰ ਕੋਈ ਨਾ, ਖੜ ਜਾ।
ਹਾਂ, ਖਾਦਾ ਮੈਨੂੰ ਲੱਗਦਾ ਗੱਲ ਬਣ
ਹਾਂ
ਕਿਉਂ
ਗਈ।
ਹਾਏ ਬਣ ਗਈ ਗੱਲ।
ਬਣ ਗਈ ਗੱਲ।
ਸਾਲਿਆ
ਕਿਉਂ ਕਿਹਾ ਸੀ ਨਾ ਚਾਹ ਪਾਣੀ ਪਿਆ ਕੇ ਤੋਰਨਗੇ ਅਗਲੇ।
ਪਾਰਟੀ ਕਰਨੀ ਆ ਪਾਰਟੀ।
ਲੱਡੂ ਵਾਲਾ ਥਾਲ ਲੈਣ ਗਈ ਆ।
ਮੇਰੇ ਡੈਡੀ ਜੀ ਨੂੰ ਮਿਲਦਾ, ਡੈਡੀ ਜੀ।
ਲਪਈਏ ਚੱਕਣ ਲੱਗੀ, ਸ਼ਗਨ ਪਾਉਂਗੀ। ਹਾਂ, ਜੱਟਾਂ ਦਾ ਮੁੰਡਾ ਹੈਗਾ, ਗੱਲ ਬੜੀ ਬਣ ਗਈ ਹੈ। ਹਾਂ।
ਬਣ ਗਈ ਤੇਰੀ ਗੱਲ ਬਣ ਗਈ।
ਆਗੜ ਪਾ ਗਈ ਤੋਰ ਲਗੇ ਆਇਆ।
ਹਾਂ, ਸ਼ਗਨ ਤੇਰੇ ਪਾਉਂਗਾ ਮੈਂ, ਪਾਉਂਗਾ।
ਇਹਨੂੰ ਕਿਹਾ ਵੀ ਨਾਲ ਖੜਿਆ ਯਾਰ ਤਾਂ ਖੜਿਆ।
ਹੋਰ।
ਬੌਲਾ ਕਿਵੇਂ ਲੱਗਦਾ ਮੈਨੂੰ ਇਹ ਮੈਨੂੰ?
ਨਹੀਂ, ਬੋਲਾ ਨਹੀਂ ਹੈਗਾ।
ਹਾਂ।
ਬੜਾ ਸਿਆਣਾ ਪਾਪੇ।
ਨਾਲ ਦੇ ਬੌਲੇ ਨੇ।
ਨਾਲ ਦੇ।
ਨਾ ਨਾ ਜੀ, ਇਹ ਤਾਂ ਉਹੀ ਹੋ ਗਏ।
ਮੇਰੀ ਗੱਲ ਸੁਣ ਲਾਲਾ, ਬੌਲੇ ਚਾਹੇ ਰਿਸ਼ਤਾ ਚੋਟੀ ਦਾ ਕਰਾਤਾ।
ਖਾਜਾ ਗਾ ਯਾਰ, ਮੈਂ ਗੱਲ ਕਰ ਰਿਹਾ, ਤੂੰ ਵਿੱਚ ਤੇਰੀ ਮੰਮੀ ਛਲੱਕੀ ਹੈਗੀ ਹੈ? ਮੰਮੀ ਤੇਰੀ ਛਲੱਕੀ ਹੈ ਕਿ ਕੁਲਮਲੀ ਮੇਰੀ?
ਸੁਨੱਖੀ ਹੈ।
ਹੈ ਛਲੱਕੀ ਮੈਂ ਤੂੰ ਬੜਾ ਛਲੱਖਾ ਮੁੰਡਾ ਦੇਖ ਹੈਂ, ਕਾਲੇ ਰੰਗ ਚ ਲਚਕੋੜ ਪੈਂਦੀ ਹੈ ਤੇਰੇ ਕਾਲੇ ਰੰਗ ਚ। ਦੇਖ ਗੱਲਾਂ ਲਚਕੋੜ ਪੈਂਦੀ ਹੈ।
ਮੈਂ ਕਹਦੇ ਕਰੂੰਗੀ, ਮੇਰਾ ਕਾਲੇ ਰੰਗ ਦਾ ਯਾਰ ਵੇ ਮੈਨੂੰ ਕੁੜੀਆਂ ਕਹਿੰਦੀਆਂ।
ਚੰਗਾ ਸਾਡੇ ਨਾਲ ਸਲਾਮੀ ਪਵਾ ਕੇ ਆ ਜੀ।
ਹਾਂ, ਆ ਕੀ ਹੋ ਗਿਆ?
ਤੂੰ ਅਜੇ ਇੱਥੇ ਖੜਾ, ਤੂੰ ਗਿਆ ਨਹੀਂ ਅਜੇ?
ਹਾਏ, ਮੇਰੀ ਨਾ ਮਾਰੀ ਬਸ। ਇਹ ਕਾਲੇ ਪੁੱਤ ਦੀਆਂ ਬੌੜੀਆਂ, ਇਹ ਖਾਦਾ ਬੌੜੀ, ਇਹ ਮਰ ਗਿਆ ਬੰਦਾ ਕੁਟਾਤਾ, ਇਹ ਖਾਦਾ ਦਾ
ਤੈਨੂੰ ਬਾਤ ਨਹੀਂ ਲੱਗਦੇ ਜਾਣਿਆ।
ਬੰਦਾ ਮਾਰਦਾ ਬਸ ਨਹੀਂ, ਇਹ ਮਾਰ ਦੂੰਗਾ।
ਡੋਲਾ ਤੈਨੂੰ। ਖੜਦਾ ਤੂੰ, ਤੈਨੂੰ ਮੈਂ ਦਿੰਦੀ ਡੋਲਾ ਹੈ ਵੇ, ਖੜਦਾ ਤੂੰ।
ਹਾਏ ਹਾਏ, ਕੀ ਹੋ ਗਿਆ ਹੈ?
ਆ ਜਾ ਦੇਵਾਂ ਤੈਨੂੰ ਡੋਲਾ।
ਬੌਲੀ।
ਐ ਗੇਬੋ ਦੀ ਕੁੜੀ ਨਾਲ ਡੋਲਾ ਲੈਣਾ ਸਿਖਾਲਾ ਨਹੀਂ, ਫਿਰ ਵੀ ਗੇਬੋਆਂ ਲਿੱਦਣ ਵਾਲੀ ਖਾਖਾਂ ਪਾੜ ਦੂੰਗੀ ਤੁਹਾਡੀਆਂ।
ਅੰਦਰ ਆ ਜਾਏਗਾ,
ਐ ਐਰੇ ਗੇਰੇ ਨਾਲ ਮੈਂ ਆਪਣੀ ਕੁੜੀ ਕਿਵੇਂ ਤੋਰ ਦੂੰਗੀ? ਚੱਲ ਵੀ ਅੰਦਰ ਗਾ, ਤੋਰਦੀ ਆ ਤੈਨੂੰ ਮੈਂ।
ਬਾਪੂ, ਉਹ ਮੁੰਡਾ ਭਜਾਤਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਲੱਭ ਕੇ ਲਿਆਏਂਗੇ। ਹਾਂ, ਕੋਈ ਰੋਣਾ ਨਹੀਂ ਕਰਦੇ। ਹਾਂ।
ਉਹ ਬਾਪੂ, ਉਹ ਕਿੱਥੇ ਹੁਣ ਮੇਰੇ ਨਾਲ ਵਿਆਹ ਕਰੂ? ਬੇਬੇ ਨੇ ਕੁੱਟਿਆ।
ਵੀ ਕੀ ਖੁਸਰ ਖੁਸਰ ਜੇ ਕੇ ਕੁੱਟਿਆਂ ਨਾਲੇ ਹੋਰ।
ਚੁੱਪ ਚਾਪ ਮੈਨੂੰ ਕੁੱਟੂਗੀ। ਛੇਤੀ ਮਾਰਿਆ ਤੇ ਬੌੜੀਏ, ਤੇਰੇ ਕਿੱਦਾਂ ਛਿਲਕਾਤਾ ਮੇਰੇ ਪੁੱਤ ਦਾ ਹੈ ਬੌਲੀ। ਐ ਮੈਂ ਕਰਦੇ ਨੇ।
ਪਲੇਗ ਨਿਕਲਦੀ ਇਹਦੇ।
ਹਾਂ।
ਇਹਨੂੰ ਐ ਸ਼ਰਮ ਨਹੀਂ ਆਉਂਦੀ। ਮੈਂ ਤਾਂ ਇਹਦੇ ਵਾਸਤੇ ਕੀ ਕੁਛ ਸੋਚੀ ਬੈਠੀ ਆ, ਆਪ ਮਲੰਗਾ ਨਾਲ ਤੁਰੀ ਫਿਰਦੀ ਆ।
ਜੱਟਾਂ ਨਾਲ ਵਿਆਹ ਕਰਾਉਂ ਕਹਿੰਦਾ ਮੈਂ।
ਚੱਲ ਵੇ, ਤੈਨੂੰ ਤੋਰੂੰਗੀ ਮੈਂ, ਨਾਲੇ ਤੂੰ ਹੀ ਵਗਦਾ ਜੱਟਾਂ ਦੇ।
ਮੇਰਾ ਬੀਬੀ ਬਾਜੂਗਾ, ਟਿਕ ਜਾ ਤੂੰ। ਸਵੇਰ ਦਾ ਬੀਬੀ ਬੁਲਾਇਆ ਤੂੰ।
ਤੂੰ ਵੀ ਜੱਟੀ ਲਿਆ ਕੋਈ, ਮੈਂ ਤਾਂ ਵਗ ਜੂੰਗੀ।
ਤੇ ਭੱਜ ਜਾ ਤੂੰ, ਭੱਜ ਤੇ ਤੂੰ।
ਹਾਂ, ਐ ਕਿਵੇਂ ਭੱਜ ਜੂੰਗੀ? ਅੱਧ ਦੀ ਮਾਲਕਾਂ ਪਾੜ ਦੂੰਗੀ।
ਤੇ ਬੌਲੀ ਹੋ ਗਈ।
ਚੁੱਪ ਕਰਕੇ ਅੰਦਰ ਤੋਂ ਚਲੋ ਗਾ। ਆਹੋ।
ਅੰਦਰ ਗੇਟ ਲਾ ਦੇ, ਕੁੱਟੂਗੀ।
ਕਿਉਂ ਬੋਲੀ ਨਾ, ਤੈਨੂੰ ਕੁੱਟੂਗੀ।